ਅਕਾਲੀ ਵਰਕਰਾਂ ਤੇ ਹੋਏ ਪਰਚੇ ਦੇ ਸਬੰਧ ਵਿੱਚ ਬੀਡੀਪੀਓ ਦਫ਼ਤਰ ਧਾਰੀਵਾਲ ਪਹੁੰਚੇ ਅਕਾਲੀ ਦਲ ਦੇ ਜ਼ਿਲਾ ਪ੍ਰਧਾਨ ਰਮਨਦੀਪ ਸਿੰਘ ਸੰਧੂ। ਬੀਡੀਪੀਓ ਧਾਰੀਵਾਲ ਅਤੇ ਰਮਨਦੀਪ ਸਿੰਘ ਸੰਧੂ ਦੇ ਵਿਚਕਾਰ ਹੋਈ ਤਿੱਖੀ ਬਹਿਸ। ਬੀਡੀਪੀਓ ਧਾਰੀਵਾਲ ਨੇ ਜ਼ਿਲਾ ਪ੍ਰਧਾਨ ਰਮਨਦੀਪ ਸਿੰਘ ਸੰਧੂ ਤੇ ਪਰਚਾ ਕਰਾਉਣ ਦੀ ਦਿੱਤੀ ਧਮਕੀ। ਮਾਮਲਾ ਅਕਾਲੀ ਵਰਕਰਾਂ ਦੇ ਪਿੰਡ ਡੁੱਡੀਪੁਰ ਦੇ ਛੱਪੜ ਤੇ ਨਾਜਾਇਜ਼ ਕਬਜ਼ਾ ਕਰਨ ਅਤੇ ਕਬਜ਼ਾ ਛਡਾਉਣ ਗਏ ਪੰਚਾਇਤੀ ਅਧਿਕਾਰੀਆਂ ਅਤੇ ਪੰਚਾਇਤ ਸਕੱਤਰ ਨਾਲ ਮਾਰ ਕੁਟਾਈ ਕਰਨ ਦਾ ਪਰਚਾ ਦਰਜ ਕਰਵਾਉਣ ਦਾ ਹੈ।
ਕੀ ਕਰਦੇ ਆ?
ਤੁਹਾਡੀ ਨਕਲ ਪੜਾਈ ਕਰੋ, ਮੈਂ ਹੁਣੇ ਲਿਖ ਦਿੰਦਾ।
ਨਕਲ ਅਪਲਾਈ ਕਰ ਦਿੰਦੇ ਆ।
ਕਰੋ ਪੜਾਈ ਸਾਡੇ ਕੋਲ ਇਦਾਂ ਦੀ ਆ ਕੇ।
ਦੱਸ, ਹੈ ਗੱਲ ਕਰਨ ਵਾਲੀ
ਹਾਂਜੀ ਅੱਜ ਵੀਡੀਓ ਬੋਲਦਾ ਧਾਰੀਵਾਲ ਜੀ, ਐਸ ਐਚ ਓ ਸਾਹਿਬ ਦੋ ਮਿੰਟ ਜਿੱਥੇ ਭੇਜੋ। ਇਦਾਂ ਦੀ ਗੁੰਡਾਗਰਦੀ ਕਰਦੇ ਤੁਸੀਂ ਤੁਸੀਂ ਸ਼ਰੇਆਮ ਗੁੰਡਾਗਰਦੀ ਕਰਨ ਦੇ ਜੇ।
ਯਾਰ? ਹੈ ਦੱਸਾਂ ਗੱਲ, ਮੈਨੂੰ ਤਾਂ ਤੁਹਾਨੂੰ ਸਮਝ ਨਹੀਂ ਲੱਗਣ ਡਈ ਤੁਹਾਡੀ ਯਾਰ। ਤੁਸੀਂ ਫੇਰ ਉਹ ਗੱਲ ਕਰੀ ਜਾਂਦੇ।
ਵੀਡੀਓ ਸਾਡੇ ਕੋਲ ਨਹੀਂ ਆ।
ਅਸੀਂ ਚਾਹ ਸਾਹਿਬ ਕੋਈ ਗੱਲ ਕਰਦੇ ਜਾਂ ਕਰਾ ਲੈ ਯਾਰ ਪਰਚਾ ਦਰਜ, ਤੂੰ ਕਰਾ ਲੈਣਾ, ਅਸੀਂ ਕਰਾ ਲੈਨੇ ਆਹ ਅਸੀਂ ਕਰਾ, ਅਸੀਂ ਤੈਨੂੰ ਭਲਾ ਕਰਾ ਦੇਣੇ ਤੇਰੇ ਤੇ।
ਤੁਸੀਂ ਆ ਕੇ ਨਕਲ ਪੜਾਈ ਕਰੋ, ਹੁਣੇ ਕਰੋ ਨਾ ਪਰਚਾ ਦਰਜ ਕਰਾਓ। ਜਿਹੜਾ ਪਰਚਾ ਬੈਠਾ ਹੁਣੇ ਪਰਚਾ ਦਰਜ ਕਰਦੇ ਕਰਾਓ ਪਰਚਾ ਦਰਜ। ਉਹ ਭੈਣਾ ਕਾਨੂੰਨ ਤੁਹਾਨੂੰ ਤੁਸੀਂ ਜਾ ਕੇ ਨਕਲ ਲਓ ਆਪਣੀ ਨਕਲ ਤੇ ਨਕਲ ਪੜਾਈ ਕਰੋ।
ਹੱਦ ਕਰਨ ਡਿਆ ਯਾਰ ਤੂੰ। ਅਸੀਂ ਪੁੱਛ ਨਹੀਂ ਸਕਦੇ ਯਾਰ? ਤੇ ਨਕਲ ਅਪਲਾਈ ਕਰ ਦਿੰਦੇ ਯਾਰ।
ਇਦਾਂ ਦਾ ਕਾਨੂੰਨ ਫਾਈਲ ਦਵਾਂ ਮੈਂ।
ਹੱਦ ਕਰਨ ਡਏ ਯਾਰ ਤੁਸੀਂ।
ਤੁਸੀਂ ਨਵੀਂ ਗੱਲ ਆ ਗਿਆ ਬੈ ਕੇ ਆਪਣੀ ਨਕਲ ਲਓ, ਆਪ ਨਕਲ ਲੈ ਲਓ ਆਪਣੀ।
ਸਾਹਿਬ ਜੀ, ਤੁਹਾਨੂੰ ਕਰ ਦਿੰਦੇ ਆਈ ਕਿਹੜੀ ਕਰ ਲੈਂਦੇ ਬੁਲਾ ਆ ਲੈਣੀ ਨਹੀਂ, ਕੋਈ ਗੱਲ ਨਹੀਂ, ਤੁਸੀਂ ਕੋਈ ਗੱਲ ਨਹੀਂ, ਲੈ ਲੈਂਦੇ ਆਪਾਂ
ਉਹ ਯਾਰ ਭਾਜੀ, ਮੇਰੇ ਗੱਲ ਸੁਣੋ, ਐਵੇਂ ਯਾਰ ਹਾਂ ਨਹੀਂ ਗੱਲ ਕਰੀਦੀ ਯਾਰ।
ਨਵੀਂ ਗੱਲ ਆ,
ਇਹ ਆ ਆ ਹੁਣ ਡਰਾਉਂਦੇ ਆ।
ਤੁਸੀਂ ਕਰਾਉਂਦੇ ਇਹਨੂੰ, ਤੁਸੀਂ ਕਰਾਉਂਦੇ ਮੈਨੂੰ।
ਨਹੀਂ, ਤੁਸੀਂ ਹੁਣ ਡਰਾਉਂਦੇ ਹੋ। ਹੱਦ ਕਰ ਲਏ ਤੁਸੀਂ।
ਮੈਂ ਹੁਣੇ ਗੱਲ ਕਰਨਾ ਅਸਲ
ਕਰ ਲਓ ਯਾਰ, ਮੈਂ ਵੀ ਕਰ ਲੈਣਾ ਯਾਰ।
ਮੈਂ ਹੁਣੇ ਗੱਲ ਕਰਨਾ। ਆਓ ਬਾਹਰ, ਗੇਟ ਬੰਦ ਕਰ ਤੇ ਪਰਚਾ ਕਰਾਉਣਾ।
ਯਾਰ ਇਹ ਪ੍ਰੈਸ ਰਿਪੋਰਟ ਲਾਓ ਤੁਸੀਂ, ਆਓ।
ਬਾਹਰ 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 ਗੇਟ ਬੰਦ ਕਰ। ਤੈਂ ਤੂੰ ਜੱਟ ਦਾ ਪੁੱਤਰ ਤੇ ਮੈਂ ਤੇ ਤੇ ਮੈਂ ਹੁਣੇ।
ਹੈ ਦੱਸ, ਕਰਾਓ ਯਾਰ ਅਗਲਾ।
ਤੁਹਾਡੇ ਕੋਲ ਆਰਟੀਆਈ ਲਾਉਣੇ, ਲਿਖ ਕੇ ਤੁਹਾਨੂੰ ਲੈ ਲਈ।
ਆਰਟੀਆਈ ਰਾਹੀਂ ਲੈ ਲਾਂਗੇ, ਨਾਲੇ ਐਫ ਆਈ ਆਰ ਤੁਹਾਡੇ ਬਿਆਨਾਂ ਤੇ ਦਰਜ ਹੋਈ ਯਾਰ।
ਹੋਰ ਫਿਰ ਤੋਂ ਆਰਟੀਆਈ ਲੈ ਲੈਣੀ ਆ।
ਤੁਸੀਂ ਐਫ ਆਈ ਆਰ ਸਾਡੇ ਭਲੇ ਮਾਨਸ ਬੰਦਿਆਂ ਤੇ ਦਰਜ ਕਰਾਤੀ ਆ।
ਕਹਿੰਦਾ ਤੁਸੀਂ ਆਰਟੀਆਈ ਲੈ ਲੈਣੀ ਆ।
ਇਹ ਗੁੰਡਾਗਰਦੀ ਹੋਣੀ
ਯਾਰ ਆਹ ਗੁੰਡਾ ਕਰਦੀ ਆ,
ਔਰ ਨਹੀਂ, ਕੋਈ ਗੁੰਡਾ ਨਹੀਂ ਸਾਹਿਬ ਜੀ,
ਗੁੰਡਾਗਰਦੀ ਕਰਨ ਦੇ
ਦਫ਼ਤਰ ਸਾਡਾ ਨਹੀਂ ਆ?
ਪੁੱਛਿਆ ਮਾੜਾ ਜਿਹਾ ਕੀ ਮਸਲਾ।
ਦਫ਼ਤਰ ਹੈ ਦਫ਼ਤਰ ਇਲੈਕਸ਼ਨ ਹੀ ਆਏ ਆ।
ਅਸੀਂ ਪੁੱਛ ਨਹੀਂ ਸਕਦੇ ਵੀ ਅਸੀਂ ਪੁੱਛ ਨਹੀਂ ਸਕਦੇ ਆਣ ਕੇ?
ਸਰ ਜੀ, ਕਾਇਦੇ ਕਾਨੂੰਨ ਨਾਲ ਪੁੱਛਣਾ ਵੀਡੀਓ ਆਉਂਦੇ ਆਉਣ ਕੀਤੀ, ਬਾਅਦ ਚ ਤੁਹਾਨੂੰ ਪੁੱਛਿਆ।
ਹੱਦ ਕਰ ਲਿਆ ਤੁਸੀਂ। ਕਾਇਦਾ ਕਾਨੂੰਨ ਹੀ ਆ, ਐਫ ਆਈ ਆਰ ਤੁਹਾਂ ਦਰਜ ਕਰਾਈ ਆ ਵੀ ਕਾਹਦੀ ਕਰਾਈ ਆ, ਸਾਨੂੰ ਇਹ ਤਾਂ ਦੱਸ ਦਿਓ।
ਬਸ ਇਹੋ ਪੁੱਛਿਆ, ਹੋਰ ਕੋਈ ਗੱਲ ਨਹੀਂ ਮੈਂ ਕੀਤੀ।
ਉਹ ਤੁਹਾਡਾ ਗੱਲ ਬਣਦੀ ਹੈ ਕੋਈ ਯਾਰ, ਕਾਗਜ਼ ਲੈਣਾ ਨਾ ਦੇਣਾ।
ਯਾਰ ਮੇਰੀ ਗੱਲ ਸੁਣੋ, ਅਸੀਂ ਚਾਹਲ ਸਾਹਿਬ ਇੱਕੋ ਗੱਲ ਪੁੱਛੀ ਆ ਵੀ ਐਫ ਆਈ ਆਰ ਤੁਹਾਂ ਦਰਜ ਕਰਾਈ।
ਤੇ ਮੈਂ ਤੁਹਾਨੂੰ ਕਿਹਾ ਵੀ ਆਪਣੇ ਆਪ ਨਾ ਆਪਣੀ ਪਾਰਟੀ ਕੋਲੋਂ ਨਕਲ ਲੈ ਲਓ।
ਯਾਰ ਆਰਟੀਆਈ ਲੈ ਲੈਣੇ, ਪਰ ਸਾਨੂੰ ਦੱਸ ਤੇ ਦਓ ਅਸੀਂ ਆਰਟੀਆਈ ਵਾਲੇ ਬੰਨੇ ਪੈਣਾ ਕਿਉਂ ਆ?
ਇਹ ਤਾਂ ਪੈਰ ਫੜੀ ਦਫ਼ਤਰ ਦੀ।
ਦੱਸ ਯਾਰ, ਫੈਲ ਹੈ ਗੱਲ। ਭਾਈ ਸਰਜੀਤ ਸਿੰਘ, ਕੀ ਗੱਲ ਕਰਨ ਦੇ ਯਾਰ ਤੁਸੀਂ?
ਹੈਲੋ,
ਅਪਲਾਈ ਕਰ ਦੋ ਤੁਸੀਂ ਹੱਤੀ ਦਾ ਪੋਸਟਰ ਆਰਡਰ ਲੈ ਕੇ ਕਰ ਦੋ।
ਚੱਲ ਲਿਆ ਯਾਰ, ਜਾ ਲਿਆ ਪੋਸਟਰ ਆਰਡਰ।
ਮੈਂ ਬਣਾਓ ਗੱਲ। ਇੱਥੇ ਸ਼ਰੇਆਮ ਧਾਰੀਵਾਲ ਦੇ ਦਫ਼ਤਰ ਗੁੰਡਾਗਰਦੀ ਹੋਣੀ ਹੈ।
ਬਿੱਲੇ ਕਿੱਥੇ
ਲੈ ਦੱਸ।
ਹੈਲੋ, ਆ ਦਫ਼ਤਰ ਸ਼ਰੇਆਮ ਰਮਨ ਸੰਧੂ ਆ, ਪੰਜਾਹ ਬੰਦੇ ਆ ਕੇ ਗੁੰਡਾਗਰਦੀ ਕਰਦੇ ਆ ਜੀ। ਮੇਰੇ ਕੋਲ ਨੀ ਕੰਮ ਹੁੰਦਾ। ਪੰਜਾਹ ਬੰਦੇ ਨੇ ਸ਼ਰੇਆਮ ਗੁੰਡਾਗਰਦੀ, ਪੁਲਿਸ ਭੇਜੋ ਜੀ ਇੱਥੇ।
ਲੈ ਮੇਰੇ ਨਾਲ ਗੱਲ ਕਰਾ ਦੋ, ਮੇਰੇ ਨਾਲ ਗੱਲ ਕਰਾ ਦੋ।
ਬਣਾ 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 ਵੀਡੀਓ ਯਾਰ, ਬਣਾਏ ਗੱਲ
ਜਾ ਬਣਾ ਲਾ ਯਾਰ, ਬਣਾ। ਆਓ, ਇਹ ਨਾਅਰੇਬਾਜ਼ੀ ਕਰੋ ਬਾਹਰ। ਆਓ ਆਓ ਇੱਧਰ
ਬਣਾ ਕਰੋ ਕਰੋ
ਆ ਜਾਓ।
ਆਓ, ਨਾਅਰੇਬਾਜ਼ੀ ਕਰੋ, ਬਣਾ ਵੀਡੀਓ ਸਾਡੀ।
ਕਰੋ ਕਰੋ ਚਲੋ ਬਣਾਓ ਸਾਰੇ ਵੀਡੀਓ ਲੈ ਕੇ ਕਰੋ ਕਰੋ, ਬਣਾਓ ਸਾਰੇ ਵੀਡੀਓ।
ਆ ਜਾ ਭਲਾ ਕੀ ਕਰ ਲੇਗਾ ਤੂੰ ਮੈਂ ਵੇਖ।
ਰਹਿ ਦੋ ਨਹੀਂ ਰਹਿ ਦੋ।
ਵੀਡੀਓ ਸਾਹਿਬ।
ਕੋਈ
ਵੇਖੋ ਜੀ, ਮੈਂ ਅੱਜ ਸਵੇਰੇ ਜਦੋਂ ਉੱਠਿਆ ਤੇ ਮੇਰੇ ਜਿਹੜੇ ਸਾਬਕਾ ਮੈਂਬਰ ਪੰਚਾਇਤ ਗੁਰਮੁਖ ਸਿੰਘ ਹੁਣੀ, ਬਲਬੀਰ ਸਿੰਘ ਹੁਣੀ ਤੇ ਮਨਪ੍ਰੀਤ ਸਾਡਾ ਅਵਤਾਰ ਸਿੰਘ ਹੁਣੀ ਜਿਹੜੇ ਆ, ਇਹਨਾਂ ਦੇ ਉੱਤੇ ਇੱਕ ਐਫ ਆਈ ਆਰ ਦਰਜ ਹੋ ਗਈ ਆ। ਐਫ ਆਈ ਆਰ ਨੰਬਰ ਇੱਕ ਆ, ਥਾਣਾ ਸੇਖਵਾਂ 'ਚ ਦਰਜ ਹੋਈ ਆ ਔਰ ਇਹਨਾਂ ਬੰਦਿਆਂ ਨੂੰ ਘਰੋਂ ਜਿਹੜਾ ਵਾ ਉਹ ਪੁਲਿਸ ਵੱਲੋਂ ਲਿਆਂਦਾ ਗਿਆ ਵੀ ਤੁਹਾਡੇ ਤੇ ਐਫ ਆਈ ਆਰ ਦਰਜ ਹੋਈ ਆ ਬੀਡੀਪੀਓ ਧਾਰੀਵਾਲ ਦੇ ਬਿਆਨਾਂ ਤੇ। ਅਸੀਂ ਚੌਂਕੀ ਗਏ ਆ, ਉਹਨਾਂ ਨੇ ਡਿਪਟੀ ਸਾਹਿਬ ਵੀ ਉੱਥੇ ਆਏ ਆ, ਐਸ ਐਚ ਓ ਸੇਖਵਾਂ ਵੀ ਆਏ ਆ। ਉਹਨਾਂ ਕਿਹਾ ਕਿ ਬੀਡੀਓ ਧਾਰੀਵਾਲ ਨੇ ਕਿਹਾ ਕਿ ਮੇਰੇ ਨਾਲ ਮਿਸਬਿਹੇਵ ਇਹਨਾਂ ਬੰਦਿਆਂ ਨੇ ਕੀਤਾ ਔਰ ਜਿਹੜੀ ਆ ਨਜਾਇਜ਼ ਕਬਜ਼ਾ ਇਹਨਾਂ ਕੋਲ ਆ। ਵੇਖੋ, ਨਜਾਇਜ਼ ਕਬਜ਼ਾ ਜਿਹੜਾ ਰੈਵੀਨਿਊ ਰਿਕਾਰਡ ਦੇ ਹਿਸਾਬ ਨਾਲ ਸਬ ਤਹਿਸੀਲ ਨੌਸ਼ਹਿਰਾ ਮੱਝਾ ਸਿੰਘ ਦੇ ਜਿਹੜੇ ਪਟਵਾਰੀ ਗਿਰਦੌਰ, ਉਹਨਾਂ ਨੇ ਨਿਸ਼ਾਨਦੇਹੀ ਕੀਤੀ ਆ ਕੋਈ ਇੱਕ ਡੇਢ ਸਾਲ ਪਹਿਲੋਂ। ਉਸ ਤੋਂ ਬਾਅਦ ਜਿਹੜਾ ਕੋਈ ਵੀ ਨਜਾਇਜ਼ ਕਬਜ਼ਾ ਨਹੀਂ, ਛੱਪੜ ਦਾ ਕੰਮ ਚੱਲ ਰਿਹਾ। ਇਹਨਾਂ ਬੰਦਿਆਂ ਦੀ ਆਪਣੀ ਜੱਦੀ ਮਾਲਕੀ ਆ, ਜਿਹੜੀ ਬਿਲਕੁਲ ਇਹਨਾਂ ਦੀ ਆਪਣੀ ਮਾਲਕੀ ਦੇ ਵਿੱਚ ਇਹਨਾਂ ਨੇ ਆਪਣਾ ਬਣਾਇਆ ਘਰ। ਇਹਨਾਂ ਦੇ ਖਿਲਾਫ ਜਿਹੜੀ ਐਫ ਆਈ ਆਰ ਦਰਜ ਬੀਡੀਓ ਧਾਰੀਵਾਲ ਵੱਲੋਂ ਹੋਈ ਆ, ਪੁਲਿਸ ਪ੍ਰਸ਼ਾਸਨ ਨੇ, ਡਿਪਟੀ ਸਾਹਿਬ ਨੇ, ਐਸ ਐਚ ਓ ਸਾਹਿਬ ਨੇ ਕਿਹਾ ਕਿ ਇਹਨਾਂ ਬੰਦਿਆਂ ਨੂੰ ਲੈ ਜਾਓ। ਉਹਨਾਂ ਦੇ ਬਿਆਨਾਂ ਤੇ ਅਸੀਂ ਜਿਹੜੀ ਆ ਐਫ ਆਈ ਆਰ ਦਰਜ ਕੀਤੀ ਆ। ਅਸੀਂ ਧਾਰੀਵਾਲ ਬੀਡੀਓ ਜਿਹੜੇ ਗੁਰਜੀਤ ਸਿੰਘ ਚਾਹਲ ਆ, ਉਹਨਾਂ ਕੋਲ ਗਏ ਆ। ਸਾਰੇ ਪਿੰਡ ਦੇ, ਡੁੱਡੀਪੁਰ ਦੀ ਸਾਰੀ ਨੁਮਾਇੰਦਾ ਪੰਚਾਇਤ ਮੈਂਬਰ, ਸਰਪੰਚ ਔਰ ਸਾਰੇ ਮੋਤਬਰ ਬੰਦੇ ਉੱਥੇ ਗਏ ਆ। ਉਹਨਾਂ ਨੂੰ ਕਿਹਾ ਵੀ ਬੀਡੀਓ ਸਾਹਿਬ, ਆ ਜਿਹੜੀ ਤੁਹਾਡੇ ਵੱਲੋਂ ਐਫ ਆਈ ਆਰ ਦਰਜ ਹੋਈ ਆ ਥਾਣਾ ਸੇਖਵਾਂ 'ਚ, ਇੱਕ ਨੰਬਰ ਐਫ ਆਈ ਆਰ ਆ ਇਹ ਜਿਹੜੀ ਆ, ਇਹਦੀ ਸਾਨੂੰ ਦੱਸ ਦਿਓ ਕਿ ਇਹਨਾਂ ਬੰਦਿਆਂ ਦੇ ਵਿੱਚੋਂ ਤੁਸੀਂ ਤੁਹਾਡੇ ਨਾਲ ਪਛਾਣ ਕਰ ਦਿਓ ਕਿ ਤੁਹਾਡੇ ਨਾਲ ਕੋਈ ਮਿਸਬਿਹੇਵ ਹੋਇਆ ਹੋਏ ਜਾਂ ਇਹਨਾਂ ਬੰਦਿਆਂ ਨੇ ਨਜਾਇਜ਼ ਕਬਜ਼ਾ ਕੀਤਾ ਹੋਏ। ਬੀਡੀਓ ਧਾਰੀਵਾਲ ਦਾ ਵਤੀਰਾ ਬਹੁਤ ਮਾੜਾ ਹੀ, ਨਿੰਦਨਯੋਗ ਹੀ। ਇਹ ਜਿਹੜਾ ਬਲਾਕ ਆ, ਇਹਦੇ ਵਿੱਚ ਕੋਈ ਵੀ ਜਿਹੜੇ ਬਲਾਕ ਦੇ ਪਿੰਡਾਂ ਦੇ ਵਿੱਚੋਂ ਨੁਮਾਇੰਦਾ ਆ ਸਕਦਾ, ਬੀਡੀਓ ਨਾਲ ਗੱਲ ਕਰ ਸਕਦਾ। ਸਾਰੇ ਮੋਤਬਰ ਬੰਦੇ, ਮੈਂਬਰ ਪੰਚਾਇਤ ਔਰ ਸਰਪੰਚ, ਲਾਗੇ ਲਾਗੇ ਪਿੰਡਾਂ ਦੇ ਵੀ ਸਾਬਕਾ ਸਰਪੰਚ ਉੱਥੇ ਗਏ ਆ। ਬੀਡੀਓ ਨੇ ਬਿਲਕੁਲ ਆਨਾਕਾਨੀ ਕੀਤੀ ਆ, ਸਾਡੇ ਬੰਦਿਆਂ ਨੂੰ ਸਗੋਂ ਦਬਕੇ ਮਾਰੇ ਆ ਵੀ ਬਿਲਕੁਲ ਮੇਰੇ ਦਫ਼ਤਰ ਚੋਂ ਬਾਹਰ ਹੋ ਜਾਓ, ਜਿਹੜਾ ਕਿ ਦਫ਼ਤਰ ਜਿਹੜਾ ਲੋਕਾਂ ਵਾਸਤੇ ਬਣਿਆ। ਸੋ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਨੀ ਆ, ਡੀਸੀ ਗੁਰਦਾਸਪੁਰ, ਐਸਐਸਪੀ ਬਟਾਲਾ, ਉਹਨਾਂ ਨੂੰ ਬੇਨਤੀ ਕਰਨਾ ਕਿ ਜਿਹੜੀ ਇਹ ਐਫ ਆਈ ਆਰ ਹੋਈ ਆ, ਇਹਦੀ ਜਿਹੜੀ ਆ ਚੰਗੀ ਤਰ੍ਹਾਂ ਜਾਂਚ ਕੀਤੀ ਜਾਵੇ ਔਰ ਇਹਨੂੰ ਰੱਦ ਕੀਤਾ ਜਾਵੇ।
ਅਗਰ ਨਹੀਂ ਰੱਦ ਹੁੰਦੀ ਤੇ?
ਜੇ ਨਹੀਂ ਰੱਦ ਹੁੰਦੀ ਤੇ ਅਸੀਂ ਡਿਪਟੀ ਸਾਹਿਬ ਨਾਲ ਵੀ ਗੱਲ ਕੀਤੀ ਆ, ਐਸਐਸਪੀ ਸਾਹਿਬ ਦੇ ਗੱਲ ਨਹੀਂ ਹੋਈ, ਰੀਡਰ ਸਾਹਿਬ ਨਾਲ ਗੱਲ ਹੋਈ ਆ। ਬੀਡੀਓ ਨੂੰ ਅਸੀਂ ਜਾ ਕੇ ਦੱਸ ਆਏ ਆ। ਫੇਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਆ, ਉਹਦੇ ਨਾਲ ਗੱਲ ਕਰਕੇ, ਸਾਰੇ ਹਲਕਾ ਇੰਚਾਰਜਾਂ ਨਾਲ ਗੱਲ ਕਰਕੇ ਵੱਡੀ ਐਜੀਟੇਸ਼ਨ ਕਰਾਂਗੇ।